ਜਦ 20 ਨੰਬਰ ਪੌੜੀ ਦਾ ਪਾਠ ਆਪਾਂ ਪ੍ਰਾਰੰਭ ਕਰਦੇ ਹਾਂ, ਤਾਂ ਅਣਗਹਿਲੀ ਦੇ ਨਾਲ ਭਰੀਏ ਹੱਥ ਪੈਰ ਤਨ ਦੇਹ ਨਹੀਂ ਬੋਲਣਾ ਹੈ। ਭਰੀਏ ਬੋਲੀਏ ਤਾਂ ਫਿਰ ਭੱਬਾ ਰਾਰੇ ਬਿਹਾਰੀ ਈੜੀ ਲਾਵਾਂ ਏ ਲੱਗ ਜਾਂਦਾ ਹੈ। ਇਸ ਲਈ ਇੱਥੇ ਐੜੇ ਨੂੰ ਦੁਲਾਈਆਂ ਐ, ਇਹ ਆਵਾਜ਼ ਹੈ ਭਰੀਐ। ਦੂਸਰੀ ਬੇਨਤੀ, ਜ਼ਿਆਦਾ ਹੀ ਅਣਗਹਿਲੀ ਨਾਲ ਜੇਕਰ ਬੋਲਾਂਗੇ ਤਾਂ ਭੱਬੇ ਦੀ ਜਗ੍ਹਾ ਤੇ ਕਈਆਂ ਦੇ ਕੋਲੋਂ ਪੱਪਾ ਲੱਗ ਜਾਂਦਾ ਹੈ, ਭਰੀਐ। ਪੋਲਾ ਜਿਹਾ ਬੋਲਦਿਆਂ ਬੋਲਦਿਆਂ ਭਰੀਐ ਇਦਾਂ ਬੋਲ ਜਾਂਦੇ ਨੇ, ਭੱਬੇ ਦੀ ਜਗ੍ਹਾ ਤੇ ਪੱਪਾ ਲੱਗ ਜਾਂਦਾ ਹੈ। ਇਸ ਲਈ ਭਾਰੀ ਆਵਾਜ਼ ਕੱਢ ਕੇ ਭਰੀਐ। ਹੱਥ ਪੈਰ ਤਨ ਦੇਹ, ਦੇਹ ਦੱਦੇ ਦੀ ਲਾਂ ਨੂੰ ਲੰਬੀ ਕਰਕੇ ਆਵਾਜ਼ ਤੇ ਹਾਹਾ ਤਾਂ ਕਿ ਸੁਣਾਈ ਦੇਵੇ। ਇਸ ਦੇ ਅਰਥ ਗੁਰੂ ਮਹਾਰਾਜ ਪਾਤਸ਼ਾਹ ਜੀ ਬਖਸ਼ਦੇ ਹਨ ਕਿ ਜੇਕਰ ਸਾਡੇ ਹੱਥ ਅਤੇ ਪੈਰ ਅਤੇ ਤਨ ਤੇ ਤਨ ਦੀ ਦੇਹੀ ਦੇ ਜਿਹੜੇ ਸਾਰੇ ਅੰਗ ਨੇ, ਉਹ ਮੈਲ ਨਾਲ ਜੇਕਰ ਭਰ ਜਾਣ, ਘੱਟੇ, ਮਿੱਟੀ, ਧੂੜ, ਸੁਆਹ ਦੇ ਨਾਲ, ਗੰਦਗੀ ਦੇ ਨਾਲ ਜੇਕਰ ਭਰ ਜਾਣ, ਅਗਲੀ ਪੰਕਤੀ ਫਰਮਾਉਂਦੇ ਨੇ, ਪਾਣੀ ਧੋਤੈ ਉਤਰ ਸੋ ਖੇਹ। ਜਿੱਥੇ ਨਾਣਾ ਹੋਵੇ ਉੱਥੇ ਆਪਣੀ ਮਰਜ਼ੀ ਨਾਲ ਨੰਨਾ ਨਹੀਂ ਲਗਾਉਣਾ, ਇਸ ਲਈ ਪਾਣੀ ਨਹੀਂ ਬੋਲਣਾ ਹੈ। ਨਾਣੇ ਦੀ ਆਵਾਜ਼ ਕੱਢ ਕੇ ਪਾਣੀ। ਧੋਤੈ, ਧੋਤੈ ਦੀ ਜਗ੍ਹਾ ਤੇ ਤੱਤੇ ਨੂੰ ਇੱਕ ਲਾਂ ਨਹੀਂ ਲਾ ਦੇਣੀ ਕਿ ਧੋਤੇ। ਤੱਤੇ ਨੂੰ ਦੁਲਾਈਆਂ ਹਨ, ਤੱਤੇ ਦੁਲਾਈਆਂ ਤੈ, ਧੋਤੈ। ਪਾਣੀ ਦੇ ਦੁਆਰਾ ਜੇਕਰ ਸਰੀਰ ਦੇ ਹੱਥ, ਪੈਰ, ਤਨ ਦੇ ਸਾਰੇ ਅੰਗ ਧੋਤੈ ਜਾਣ, ਉਤਰ ਸੋ ਖੇਹ, ਉਹ ਜਿਹੜੀ ਖੇਹ ਹੈ, ਮੈਲ ਹੈ, ਸਰੀਰ ਨੂੰ ਲੱਗੀ ਹੁੰਦੀ ਹੈ, ਉਹ ਉਤਰ ਜਾਂਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੂਸਰਾ ਪ੍ਰਮਾਣ ਦਿੰਦੇ ਨੇ ਕਿ ਜੇ ਪਿਸ਼ਾਬ ਆਦਿਕ ਦੇ ਨਾਲ ਕੱਪੜੇ ਜਿਹੜੇ ਨੇ ਉਹ ਪਲੀਤ ਗੰਦੇ ਹੋ ਗਏ ਹੋਵਣ, ਦੇ ਸਾਬੂਣ ਲਈਐ ਉਹ ਧੋਏ। ਦੇ ਤੋਂ ਅੱਗੇ ਜਿਹੜਾ ਸ਼ਬਦ ਹੈ, ਅਣਗਹਿਲੀ ਵਸ ਇਸ ਨੂੰ ਬਹੁਤੇ ਸਾਬਣ ਬੋਲ ਦਿੰਦੇ ਨੇ ਸਿੱਧਾ ਹੀ ਕਿ ਦੇ ਸਾਬਣ ਲਈਐ ਉਹ ਧੋਏ। ਬੱਬੇ ਨੂੰ ਦੁਲੈਂਕੜੇ ਨੇ, ਇਸ ਲਈ ਸੱਸੇ ਦਾ ਕੰਨਾ ਪਹਿਲਾਂ ਲਾ ਕੇ, ਸੱਸੇ ਕੰਨਾ ਸਾ, ਬੱਬੇ ਦੁਲੈਂਕੜੇ ਬੂ, ਸਾਬੂਣ।
ਇਹ ਸ਼ੁੱਧ ਹੈ। ਫਿਰ ਅੱਗੇ ਲਈਐ, ਲਈਐ ਇੱਥੇ ਵੀ ਲੱਲਾ ਈੜੀ ਬਿਹਾਰੀ ਤੇ ਅੱਗੇ ਈੜੀ ਲਾਵਾਂ ਏ ਨਹੀਂ ਲਾ ਦੇਣਾ, ਲਈਏ ਨਹੀਂ ਬੋਲਣਾ ਹੈ, ਐੜੇ ਦਲਾਈਆਂ ਐ ਲਾਉਣਾ ਹੈ, ਜੋ ਗੁਰੂ ਜੀ ਨੇ ਲਾਇਆ ਹੈ, ਲਈਐ। ਉਹ ਧੋਏ, ਉਹ ਜੋ ਕੱਪੜੇ ਪਿਸ਼ਾਬ ਨਾਲ ਪਲੀਤ ਹੋ ਗਏ ਹੋਵਣ, ਉਹਨਾਂ ਨੂੰ ਸਾਬਣ ਦੇ ਕੇ, ਸਾਬਣ ਚੰਗੀ ਤਰ੍ਹਾਂ ਮਲ ਕੇ ਤੇ ਉਹਨਾਂ ਨੂੰ ਧੋ ਲਿਆ ਜਾਂਦਾ ਹੈ। ਅੱਗੇ ਬਚਨ ਹਨ ਸਤਿਗੁਰਾਂ ਦੇ, ਭਰੀਐ ਮਤ ਪਾਪਾਂ ਕੈ ਸੰਗ। ਭਰੀਐ ਲਫ਼ਜ਼, ਪੱਪਾ ਨਹੀਂ ਬੋਲ ਦੇਣਾ, ਪਰੀਐ ਨਹੀਂ ਬੋਲ ਦੇਣਾ, ਭੱਬਾ ਭਾਰਾ ਕਰਕੇ ਥੋੜ੍ਹਾ ਜ਼ੋਰ ਲਾ ਕੇ ਭਰੀਐ। ਮਤ, ਇਹ ਅਕਲ ਦਾ ਨਾਮ ਹੈ। ਪਾਪਾਂ, ਬਹੁਤ ਥਾਵਾਂ ਤੇ ਆਪਾਂ ਬੇਨਤੀ ਕਰਦੇ ਹਾਂ ਕਿ ਬਿੰਦੀਆਂ ਨਹੀਂ ਲੱਗਣ ਦੇਣੀਆਂ। ਕਿਤੇ ਕਿਤੇ ਸੰਪਰਦਾਇਕ ਉਸਤਾਦ ਬਿੰਦੀਆਂ ਲਵਾਉਂਦੇ ਨੇ। ਇਹ ਪਾਪਾਂ ਪਾਪ ਦਾ ਵਾਚਕ ਹੈ ਅਤੇ ਬਹੁਵਚਨ ਹੈ ਕਿ ਜੇਕਰ ਸਾਡੀ ਸੁਰਤ, ਸਾਡੀ ਅਕਲ, ਮੱਤ ਪਾਪਾਂ ਦੇ ਨਾਲ ਭਰ ਗਈ ਹੋਵੇ, ਉਹ ਧੋਪੈ, ਊੜੇ ਦਾ ਮੂੰਹ ਖੁੱਲ੍ਹਾ ਹੈ, ਊੜੇ ਨੂੰ ਹੋੜਾ ਲੱਗਾ ਹੈ, ਹਾਹੇ ਦੇ ਔਂਕੜ ਦੀ ਆਵਾਜ਼ ਵੀ ਕੱਢਣੀ ਹੈ, ਉਹ ਇਸ ਤਰ੍ਹਾਂ ਬੋਲਣਾ ਹੈ। ਧੋਪੈ, ਧੱਦੇ ਹੋੜਾ ਧੋ, ਪੱਪੇ ਦਲਾਈਆਂ ਪੈ, ਇੱਥੇ ਵੀ ਪੱਪੇ ਨੂੰ ਇੱਕ ਲਾਂ ਨਹੀਂ ਲਾਉਣੀ ਹੈ, ਧੋਪੇ ਨਹੀਂ ਬੋਲਣਾ, ਧੋਪੈ। ਫਿਰ ਨਾਵੈ, ਨਾਵੈ ਲਫ਼ਜ਼ ਹੈ ਜਿਹੜਾ ਸ਼ਬਦ ਹੈ, ਇਹ ਸਾਧ ਸੰਗਤ ਜੀ ਜੇ ਪ੍ਰਮਾਤਮਾ ਦੇ ਨਾਮ ਦਾ ਸੂਚਕ ਹੋਵੇ ਤੇ ਫਿਰ ਇਹਨੂੰ ਭਾਰਾ ਨਹੀਂ ਹੋਣ ਦਈਦਾ, ਪੈਰ 'ਚ ਹਾਹਾ ਨਹੀਂ ਲੱਗਣ ਦਈਦਾ, ਨਾਵੈ ਨਹੀਂ ਬੋਲੀਦਾ। ਜੇ ਨਾਵੈ ਬੋਲ ਦਈਏ, ਉਹ ਫਿਰ ਇਸ਼ਨਾਨ ਦਾ ਅਰਥ ਬਣ ਜਾਂਦਾ ਹੈ। ਇਸ ਲਈ ਜਿੱਥੇ ਪ੍ਰਮਾਤਮਾ ਦੇ ਨਾਮ ਦਾ ਵਾਚਕ ਹੋਵੇ, ਉੱਥੇ ਨਾਵੈ। ਉਹ ਜਿਹੜੇ ਪਾਪਾਂ ਦੇ ਨਾਲ ਸਾਡੀ ਮੱਤ ਜਿਹੜੀ, ਸੁਰਤ ਜਿਹੜੀ ਹੈ ਭਰ ਜਾਂਦੀ ਹੈ, ਤਾਂ ਉਹ ਧੋਪੈ ਨਾਵੈ ਕੈ ਰੰਗ, ਨਾਮ ਦੇ ਪ੍ਰੇਮ ਦੇ ਨਾਲ ਤੇ ਨਾਮ ਦਾ ਰੰਗ ਵਰਤਣ ਦੇ ਨਾਲ, ਨਾਮ ਜਪ ਜਪ ਕੇ ਤੇ ਨਾਮ ਦਾ ਹੀ ਰੰਗ ਜਿਹੜਾ ਉਹ ਸਾਡੀ ਮੱਤ ਨੂੰ ਚੜ੍ਹ ਜਾਏ, ਫਿਰ ਪਾਪ ਜਿਹੜੇ ਧੋਤੇ ਜਾਂਦੇ ਨੇ। ਪਾਪਾਂ ਬਿੰਦੀ ਲਾ ਲੈਣੀ ਹੈ, ਕੈ, ਇੱਥੇ ਕੱਕੇ ਦਲਾਈਆਂ ਕੈ ਬੋਲਣਾ, ਇੱਥੇ ਵੀ ਕੇ ਨਹੀਂ ਬੋਲਣਾ ਹੈ। ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੇ। ਮਹਾਰਾਜ, ਇਸ ਤਰ੍ਹਾਂ ਪਰਮੇਸ਼ਰ ਦੇ ਨਾਮ ਨੂੰ ਪ੍ਰੇਮ ਕਰਕੇ, ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹਾ ਕੇ ਤੇ ਮਹਾਰਾਜ ਜੀ ਕਿੰਨੇ ਕੁ ਪਾਪੀ ਤਰ ਗਏ ਨੇ, ਕਿੰਨੇ ਕੁ ਪਾਪੀਆਂ ਤੋਂ ਪੁੰਨੀ ਹੋ ਗਏ ਨੇ, ਪੁੰਨਵਾਨ ਇਨਸਾਨ ਸਦਵਾਉਣ ਲੱਗ ਗਏ ਨੇ। ਮਹਾਰਾਜ ਫਰਮਾਉਂਦੇ ਨੇ, ਪੁੰਨੀ ਪਾਪੀ ਆਖਣ ਨਾਹੇ।
ਇੰਨੇ ਜ਼ਿਆਦੇ ਪੁੰਨੀ ਇਨਸਾਨ ਬਣ ਗਏ ਨੇ ਜਿਹੜੇ ਪਹਿਲਾਂ ਪਾਪੀ ਸੀਗੇ ਕਿ ਉਹਨਾਂ ਨੂੰ ਗਿਣ ਕੇ ਆਖਿਆ ਹੀ ਨਹੀਂ ਜਾ ਸਕਦਾ ਹੈ। ਪੁੰਨੀ ਪਾਪੀ, ਜਿਹੜੇ ਪਾਪੀਆਂ ਤੋਂ ਪੁੰਨੀ ਬਣ ਗਏ ਨੇ, ਨਾਮ ਜਪ ਜਪ ਕੇ, ਜਪ ਜਪ ਕੇ ਉਹਨਾਂ ਦੇ ਪਾਪ ਸਾਰੇ ਲੱਥ ਗਏ ਨੇ, ਹੁਣ ਉਹ ਪੁੰਨਵਾਨ ਬਣ ਗਏ ਨੇ। ਆਖਣ ਨਾਹਿ, ਉਹ ਆਖਣ ਵਿੱਚ ਨਹੀਂ ਆ ਸਕਦੇ, ਇੰਨੇ ਜ਼ਿਆਦੇ ਨੇ। ਕਰ ਕਰ ਕਰਨਾ ਲਿਖ ਲੈ ਜਾਹੋ। ਜਿਹੜਾ ਕਰ ਕਰ ਸ਼ਬਦ ਆਇਆ ਹੈ, ਇਹ ਅਣਗਹਿਲੀ ਦੇ ਵੱਸ ਸਾਧ ਸੰਗਤ ਜੀ ਕਈ ਘਰ ਘਰ ਕਰਨਾ ਐਦਾਂ ਬੋਲ ਜਾਂਦੇ ਨੇ, ਘੱਗੇ ਦੀ ਆਵਾਜ਼ ਦੇ ਨਾਲ ਘਰ ਘਰ ਬੋਲ ਦਿੰਦੇ ਨੇ। ਇਸ ਲਈ ਖਿਆਲ ਦੇ ਨਾਲ ਕਰ ਕਰ ਕਰਨਾ। ਆਪਾਂ ਜ਼ਿੰਦਗੀ ਦੇ ਵਿੱਚ ਜਿਹੜਾ ਜਿਹੜਾ ਵੀ ਕੰਮ ਕਰ ਕਰਕੇ ਕਰਨਾ ਕੀਤਾ ਹੈ, ਚਾਹੇ ਉਹ ਪੁੰਨ ਹੈ, ਚਾਹੇ ਉਹ ਪਾਪ ਹੈ, ਲਿਖ ਲੈ ਜਾਹੋ। ਚਿੱਤਰ ਤੇ ਗੁਪਤ ਸਾਡੇ ਉਹਨਾਂ ਕਰਮਾਂ ਨੂੰ ਲਿਖ ਕੇ ਲੈ ਜਾਂਦੇ ਹਨ। ਲਿਖ ਲੈ ਜਾਹੋ, ਆਪਾਂ ਨਾਲ ਲਿਖ ਕੇ ਹੀ ਲੈ ਜਾਣੇ ਹਨ, ਉਹਨਾਂ ਦਾ ਹਿਸਾਬ ਹੋਣਾ ਹੈ ਔਰ ਉਹ ਲਿਖੇ ਜਾਂਦੇ ਹਨ। ਆਪੇ ਬੀਜ ਆਪੇ ਹੀ ਖਾਹੋ। ਮਹਾਰਾਜ ਫਰਮਾਉਂਦੇ ਨੇ, ਜਿਹੜੇ ਕਰਮ ਆਪੇ ਬੀਜੇ ਨੇ, ਉਹਨਾਂ ਦਾ ਫਲ ਆਪ ਹੀ ਖਾਣਾ ਪੈਣਾ ਹੈ। ਹੇ ਪਿਆਰਿਆ, ਜੇ ਆਪੇ ਤੂੰ ਬੀਜਿਆ ਹੈ ਕੋਈ ਪਰ ਉਪਕਾਰ ਪੁੰਨ, ਆਪੇ ਤੂੰ ਬੀਜਿਆ ਹੈ ਕੋਈ ਪਾਪ, ਫਿਰ ਇਹਦਾ ਫਲ ਦੂਜਾ ਕਿਉਂ ਖਾਵੇ? ਆਪੇ ਹੀ ਖਾਹੋ, ਆਪੇ ਹੀ ਉਸ ਦਾ ਫਲ ਜਿਹੜਾ ਹੈ ਉਹ ਖਾਣਾ ਕਰ। ਨਾਨਕ, ਇੱਥੇ ਅਰਧ ਵਿਸਰਾਮ ਹੈ ਜਿਸ ਨੂੰ ਯਮਕੀ ਬੋਲਦੇ ਨੇ। ਹੁਕਮੀ ਆਵਹੁ ਜਾਹੋ। ਪਾਤਸ਼ਾਹ ਫਰਮਾਉਂਦੇ ਨੇ ਕਿ ਧਰਤੀ ਦੇ ਉੱਤੇ ਹਰੇਕ ਜੀਵ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਆਵਹੁ, ਪਹਿਲਾਂ ਆਉਂਦਾ ਹੈ, ਫਿਰ ਜਾਹੋ, ਫਿਰ ਮਰ ਕੇ ਇੱਥੋਂ ਜਾਂਦਾ ਹੈ। ਮਹਾਰਾਜ ਪਾਤਸ਼ਾਹ ਇਸ ਦਾ ਦੂਸਰਾ ਅਰਥ ਬਖਸ਼ਦੇ ਨੇ ਕਿ ਭਾਈ ਜਦ ਫਿਰ ਆਪਣਾ ਬੀਜਿਆ ਆਪ ਹੀ ਉਸ ਦਾ ਫਲ ਖਾਣਾ ਪੈਣਾ ਹੈ, ਤੇ ਜਿੱਥੇ ਵੀ ਧਰਤੀ ਤੇ ਤੁਸੀਂ ਆਉਂਦੇ ਜਾਂਦੇ ਜੇ, ਤੁਰਦੇ ਫਿਰਦੇ ਜੇ, ਉਹ ਵਾਹਿਗੁਰੂ ਦੇ ਹੁਕਮ ਵਿੱਚ ਚੱਲੋ। ਇਹ ਪਤਾ ਕਰ ਲਓ ਬਾਣੀ ਦੇ ਦੁਆਰਾ, ਮਰਯਾਦਾ ਦੇ ਦੁਆਰਾ ਕਿ ਹੁਕਮ ਹੈ ਇਸ ਥਾਂ ਤੇ ਜਾਣ ਦਾ, ਆਹ ਕੰਮ ਕਰਨ ਦਾ। ਜੇ ਮਹਾਰਾਜ ਜੀ ਫਰਮਾਉਂਦੇ ਕਿ ਆਪਣੇ ਕੀਤੇ ਦਾ ਫਲ ਆਪ ਹੀ ਖਾਣਾ ਪੈਣਾ ਹੈ, ਤਾਂ ਫਿਰ ਹਮੇਸ਼ਾ ਹੀ ਹੁਕਮ ਦੇ ਵਿੱਚ ਹੀ ਐ ਪਿਆਰਿਆ ਰਹਿਣਾ ਕਰ, ਪਰਮੇਸ਼ਰ ਦੀ ਆਗਿਆ ਵਿੱਚ ਹੀ ਆਵਣਾ ਜਾਵਣਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।